ਜਿਹੜੀ ਬਣੀ ਤੇ ਸੀਗੀ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, ਬੜੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਵੀ ਅਸੀਂ ਜਿਹੜੀਆਂ ਲੋਕਾਂ ਦੀ ਬਿਹਤਰੀ ਵਾਸਤੇ ਜਿਹੜੇ ਆ ਕੰਮ ਵੱਡੇ ਪੱਧਰ ਤੇ ਉਲੀਕਾਂਗੇ, ਪਰ ਇਹ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਇਹ ਲੋਕਾਂ ਨੂੰ ਪਹਿਲੀਆਂ ਸਰਕਾਰਾਂ ਵੱਲੋਂ ਵੀ ਦਿੱਤੀਆਂ ਗਈਆਂ ਸਹੂਲਤਾਂ ਨੂੰ ਖੋਹਣ ਦੀ ਸਾਜ਼ਿਸ਼ ਹਰ ਰੋਜ਼ ਰਚਦੇ ਆ। ਪਹਿਲਾਂ ਲੈਂਡ ਪੂਲਿੰਗ ਦੇ ਮਸਲੇ 'ਚ ਵੀ, ਫਿਰ ਜਦੋਂ ਲੋਕਾਂ ਨੇ, ਕਿਸਾਨ ਜਥੇਬੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਦੋਂ ਇਹ ਸੰਘਰਸ਼ ਵਿੱਢਿਆ, ਫਿਰ ਇਹਨਾਂ ਨੂੰ ਯੂ ਟਰਨ ਲੈਣਾ ਪੈ ਗਿਆ। ਫਿਰ ਇੱਦਾਂ ਹੀ ਜਿੱਦਾਂ ਅੱਜ ਆਪਾਂ ਅੱਜ ਦੀ ਗੱਲ ਕਰੀਏ ਤੇ ਬਲਾਕ ਤਰਸਿੱਕੇ ਨੂੰ, ਕਿਉਂਕਿ ਇੱਥੇ ਇਸ ਪਿੰਡ, ਇਸ ਬਲਾਕ ਦੇ ਨਾਲ ਕੋਈ ਨੱਬੇ ਪਿੰਡ ਜੁੜੇ ਹੋਏ ਆ। ਇੱਥੋਂ ਦੇ ਲਾਗੇ ਲਾਗੇ ਪਿੰਡਾਂ ਵਾਲਿਆਂ ਨੂੰ ਕੋਈ ਦੋ ਚਾਰ ਕਿਲੋਮੀਟਰ ਤੇ ਕੋਈ ਕੰਮ ਪੈਂਦਾ ਬਲਾਕ ਦੇ ਵਿੱਚ, ਤੇ ਉਹ ਆਪਣਾ ਆ ਕੇ ਰੋਜ਼ਮੱਰਾ ਜ਼ਿੰਦਗੀ 'ਚ ਕੰਮ ਕਰਾਉਂਦੇ ਆ। ਹੁਣ ਈਟੀਓ ਸਾਹਿਬ ਨੇ ਇਹ ਬੜਾ ਗਲਤ ਫੈਸਲਾ ਲਿਆ ਕਿ ਇਸ ਬਲਾਕ ਨੂੰ ਖਤਮ ਕਰਕੇ ਇਹ ਸਾਰੇ ਬਲਾਕਾਂ ਨੂੰ ਇੱਕ ਜੰਡਿਆਲਾ ਬਲਾਕ ਬਣਾ ਦਿੱਤਾ ਜਾਂਦਾ, ਜਿੱਥੇ ਕਿ ਇਕੱਲਾ ਬਲਾਕ ਨਹੀਂ ਤੋੜਿਆ ਜਾ ਰਿਹਾ, ਲੋਕਾਂ ਦੇ ਜਿਹੜੇ ਹੱਕ ਆ ਉਹਨਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਇਸ ਬਲਾਕ ਦੇ ਨਾਲ ਕਿੰਨੇ ਛੋਟੇ ਛੋਟੇ ਜਿਹੜੇ ਰੁਜ਼ਗਾਰ ਲੋਕਾਂ ਦੇ ਜੁੜੇ ਸੀਗੇ, ਜਿਨ੍ਹਾਂ ਦੇ ਲੱਤ ਵੱਜੂਗੀ ਉਹ ਵੀ, ਤੇ ਜਿਹੜੇ ਪਲੱਸ ਜਿਹੜੀ ਆ ਪੰਚਾਇਤਾਂ ਦੇ ਵਿੱਚ ਜਿਹੜਾ ਗਬਨ ਆ ਉਹ ਉੱਥੇ ਵੱਡੇ ਪੱਧਰ ਤੇ ਕੀਤਾ ਜਾਊਗਾ। ਜਦੋਂ ਲੋਕਾਂ ਦੇ ਕੋਲ ਪਹੁੰਚੇ ਨਹੀਂ ਜਾਣਾ, ਲੋਕਾਂ ਕੋਲ ਪੁੱਛੇ ਨਹੀਂ ਜਾਣਾ, ਜਦੋਂ ਇੱਕ ਪੰਚਾਇਤ ਇੱਕ ਦੋ ਬਲਾਕ ਇੱਕ ਹੋ ਗਏ, ਉੱਥੇ ਸੌ ਕਿੰਨੇ ਸੈਂਕੜੇ ਪਿੰਡਾਂ ਦਾ ਉੱਥੇ ਜਿਹੜਾ ਵਾ ਉਹ ਜਿਹੜਾ ਸਾਰਾ ਸਿਸਟਮ ਪਹੁੰਚ ਜਾਣਾ, ਤੇ ਸਟਾਫ ਇਹਨਾਂ ਨੇ ਕੋਈ ਵਧਾਉਣਾ ਨਹੀਂ ਆ, ਨਾ ਕੋਈ ਉੱਥੇ ਬੀਡੀਓ ਵਧਣਾ, ਨਾ ਉੱਥੋਂ ਦਾ ਕੋਈ ਸਟਾਫ ਵਧਣਾ, ਤੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਸਿਵਾਏ ਹੋਰ ਕੁਛ ਨਹੀਂ ਮਿਲਣਾ। ਜਿਹੜੀਆਂ ਸਾਡੀਆਂ ਕਈ ਸਾਡੇ ਵੀਰ ਬਾਹਰ ਨੇ, ਉਹਨਾਂ ਦੀਆਂ ਉੱਥੇ ਮਾਤਾਵਾਂ ਭੈਣਾਂ ਜਿਹੜੀਆਂ ਨੇ ਉਹਨਾਂ ਨੂੰ ਕੰਮ ਕਰਾਉਣੇ ਪੈਂਦੇ ਆ, ਤੇ ਉਹਨਾਂ ਨੂੰ ਬਹੁਤ ਮੁਸ਼ਕਿਲਾਂ ਹੋਣਗੀਆਂ। ਜਦੋਂ ਰਸਤੇ 'ਚ ਜਾਣਗੇ ਉਹਦੇ ਵਿੱਚ ਅਬੀ ਨਬੀ ਵੀ ਕੁਛ ਹੋਣ ਦਾ ਚਾਂਸ ਹੈਗਾ। ਸੋ ਇਸ ਕਰਕੇ ਅਸੀਂ ਤੇ ਪਹਿਲਾਂ ਤੇ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਫੈਸਲਾ ਤਾਨਾਸ਼ਾਹੀ ਨਾਲ ਲਿਆ, ਇਹਨੂੰ ਵਾਪਸ ਲਿਆ ਜਾਵੇ ਲੋਕਾਂ ਦੀ ਸਹੂਲਤ ਵਾਸਤੇ। ਜਿੱਥੇ ਪਹਿਲੀਆਂ ਸਰਕਾਰਾਂ ਨੇ ਇੱਥੇ ਇਸ ਨਗਰ ਦੇ ਵਿੱਚ ਜਿੱਥੇ ਇਹਨਾਂ ਨੂੰ ਹੈਲਥ ਸੈਂਟਰ ਦਿੱਤਾ ਵਾ, ਤਹਿਸੀਲ ਦਿੱਤੀ ਆ, ਜਿੱਥੇ ਕਿ ਲੋਕ ਆਪ ਰੋਜ਼ਮੱਰਾ ਦੀਆਂ ਜਿਹੜੀਆਂ ਕੋਈ ਰਜਿਸਟਰੀਆਂ ਜਾਂ ਕੋਈ ਹੋਰ ਜਿਹੜੇ ਕੰਮ ਆ ਉਹ ਇੱਥੇ ਕਰਾਉਂਦੇ ਆ, ਜਿੱਥੇ ਨਾਲ ਐਗਰੀਕਲਚਰ ਦਾ ਹੈਗਾ ਵਾ, ਉਹ ਸਾਰੀਆਂ ਜਿਹੜੀਆਂ ਸਹੂਲਤਾਂ ਇਸ ਨਗਰ ਦੇ ਵਿੱਚ ਰਹਿਣ, ਤਾਂ ਕਿ ਇਹ ਨਗਰ ਵੀ ਬਹੁਤ ਵੱਡਾ ਵਾ, ਲੋਕਾਂ ਨੂੰ ਬਹੁਤਾ ਖੱਜਲ ਖੁਆਰ ਨਾ ਹੋਣਾ ਪਵੇ।
ਠੀਕ ਹੈ, thank you.